ਅੰਮ੍ਰਿਤਸਰ ਦੇ ਹਲਕਾ ਮਜੀਠਾ ਚ ਪੈਂਦੇ ਪਿੰਡ ਚ ਜ਼ਹਿਰੀਲੀ ਸ਼ਰਾਬ ਮਾਮਲੇ ਚ ਪੀੜਤ ਪਰਿਵਾਰਾਂ ਨੂੰ 2 ਕਰੋੜ 20 ਲੱਖ ਰੁਪਏ ਦੇ ਵੰਡੇ ਚੈੱਕ ਕੈਬਨਿਟ ਮੰਤਰੀ ਕੁਲਦੀਪ ਸਿੰਘ ਢਾਲੀਬਾਲ ਨੇ ਹਰ ਪਰਿਵਾਰ ਨੂੰ 10 ਲੱਖ ਰੁਪਏ ਦਾ ਦਿੱਤਾ ਚੈੱਕ ਯਾਦ ਰੱਖ ਦੱਸ ਦਈਏ ਕਿ ਪਿਛਲੇ ਦਿਨੀ ਹੀ ਮਜੀਠਾ ਵਿਖੇ ਜ਼ਹਿਰੀਲੀ ਸ਼ਰਾਬ ਮਾਮਲੇ ਦੇ ਵਿੱਚ 25 ਦੇ ਕਰੀਬ ਵਿਅਕਤੀ ਦੀ ਮੌਤ ਦਾ ਮਾਮਲਾ ਸਾਹਮਣੇ ਆਇਆ ਇਸ ਮਾਮਲੇ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਪਿੰਡ ਮਰੜੀ ਕਲਾ ਵਿਖੇ ਪਹੁੰਚ ਕੇ ਪੀੜਤ ਪਰਿਵਾਰਾਂ ਨੂੰ ਵੀ ਵਿਸ਼ਵਾਸ ਦਿਵਾਇਆ ਸੀ ਕਿ ਪੰਜਾਬ ਸਰਕਾਰ ਉਹਨਾਂ ਦੇ ਨਾਲ ਹੈ ਤੇ ਇਸ ਮਾਮਲੇ ਦੇ ਵਿੱਚ ਕੋਈ ਵੀ આરોપી ਬਖਸ਼ਿਆ ਨਹੀਂ ਜਾਵੇਗਾ ਐਸਨਾਲ ਹੀ ਉਹਨਾਂ ਕਿਹਾ ਸੀ ਕਿ ਮਰਤਕ ਵਿਅਕਤੀ ਦੇ ਪਰਿਵਾਰ ਦੇ ਮੈਂਬਰਾਂ ਨੂੰ 10-10 ਲੱਖ ਰੁਪਏ ਮੁਆਵਜ਼ਾ ਰਾਸ਼ੀ ਵੀ ਦਿੱਤੀ ਜਾਵੇਗੀ ਜਿਸ ਤੋਂ ਬਾਅਦ ਦੱਸਿਆ ਜਾ ਰਿਹਾ ਹੈ ਇਹ ਕਿ ਹੁਣ 16 ਲੋਕਾਂ ਨੂੰ ਇਸ ਮਾਮਲੇ 'ਚ ਗ੍ਰਿਫਤਾਰ ਕੀਤਾ ਹੈ ਉਥੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਢਾਲੀਵਾਲ ਵੱਜੋਂ ਅੱਜ ਪਿੰਡ ਮਰੜੀ ਕਲਾ ਵਿਖੇ ਪਹੁੰਚ ਕੇ ਪੀੜਤ ਪਰਿਵਾਰਾਂ ਨੂੰ ਮੁਆਵਜ਼ੇ ਦੀ ਰਾਸ਼ੀ ਦੇ ਚੈੱਕ ਵੰਡੇ ਗਏ ਅਤੇ 22 ਪਰਿਵਾਰਾਂ ਨੂੰ ਮੁਆਵਜ਼ਾ ਰਾਸ਼ੀ ਚੈੱਕ ਦਿੱਤਾ ਗਿਆ ਅਤੇ ਇਸ ਦੌਰਾਨ ਟੋਟਲ 2 ਕਰੋੜ 20 ਲੱਖ ਰੁਪਏ ਦੀ ਰਾਸ਼ੀ ਅੱਜ ਪੰਜਾਬ ਸਰਕਾਰ ਵੱਲੋਂ ਪੀੜਤ ਪਰਿਵਾਰਾਂ ਨੂੰ ਵੰਡੀ ਗਈ ਇਸ ਮਾਮਲੇ 'ਚ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਕੀ ਕਹੇ ਤੁਸੀਂ ਵੀ ਸੁਣੋ ਸਾਡੇ ਬੋਖ ਦੇ ਵਿੱਚ ਅਸੀਂ ਐਸੇਲੇ ਬਹੁਤ ਦੁਖੀ ਆਂ ਤਾਨੂ ਸਭ ਨੂੰ ਪਤਾ ਹੈ ਕਿ ਪਿਛਲੇ 4-5 ਦਿਨ ਤੋਂ ਮਜੀਠੇ ਹਲਕੇ ਦੇ ਵਿੱਚ ਜਿਹੜਾ ਕੈਦ ਹੋਇਆ ਜ਼ਹਿਰੀਲੀ ਜਿਹੜੀ ਚੀਜ਼ ਪੀਂਦੇ ਨਾਲ ਜਿਹੜਾ ਸਾਡੇ ਕਰੀਬ ਹੋੜ ਤੱਕ 27 ਜਾਣਿਆਂ ਦੀ ਡੈਥ ਹੋ ਗਈ ਇਹ ਸਾਡਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਉਹਦਾ ਕੀ ਦੋਇ ਵਾਅਦਾਤ ਹੋਈ ਕਾਉਂ ਤਰਫ ਹੋ ਜਦੋਂ ਮਾਨਜੋਗ ਮੁੱਖ ਮੰਤਰੀ ਸਾਹਿਬ ਨੂੰ ਪਤਾ ਲੱਗਾ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਉਹ ਛਵੀਆਂ ਕਿਰਤਿਆਂ ਦੇ ਵਿੱਚ ਆਪ ਇੱਥੇ ਮੌਕੇ ਦੇ ਉੱਤੇ ਆ ਗਏ ਉਹ ਨੇ ਮੌਕੇ ਦੇ ਉੱਤੇ ਆ ਕੇ ਪੀੜਤ ਪਰਵਾਦਾਂ ਦੇ ਨਾਲ ਜਿਹੜਾ ਉਹ ਦੁੱਖ ਵੀ ਸਾਂਝਾ ਕੀਤਾ ਪਰਵਾਦਾਂ ਨੂੰ ਹੌਸਲਾ ਵੀ ਦਿੱਤਾ ਪਰਵਾਦਾਂ ਨੂੰ ਗਾਲੀਆਂ ਵੀ ਲਾਉਆ ਔਰ ਪਰਿਵਾਰਾਂ ਨੂੰ ਕਿਹਾ ਕਿ ਤੁਹਾਨੂੰ 10 ਲੱਖ ਰੁਪਈਆ ਪਰਿਵਾਰ ਦੇ ਹਿਸਾਬ ਨਾਲ ਅਸੀਂ ਮਦਦ ਕਰਾਂਗੇ 2 ਲੱਖ ਰੁਪਈਆ ਜਿਹੜੇ ਇਲਾਜ ਦੀਨ ਉਹਨਾਂ ਨੂੰ ਕਰਾਂਗੇ ਸਾਡੇ ਪਰਿਵਾਰਾਂ ਨੂੰ ਉਹਨਾਂ ਦੇ ਇੱਕ ਇੱਕ ਚੀਜ਼ ਨੂੰ ਨੁਕਦੀ ਦਵਾਂਗੇ ਉਹਨਾਂ ਦੇ ਬੱਚੇ ਜਿਹੜੇ ਕਈ ਸਾਡੇ ਮਜ਼ਦੂਰ ਵੀਰ ਜਿਹੜੇ ਉਹਨਾਂ ਦੇ ਚਾਰ-ਚਾਰ ਬੱਚੇ ਆ ਛੋਟੇ-ਛੋਟੇ ਬੱਚੇ ਆ ਉਹਨਾਂ ਨੂੰ ਪੜਾਉਣ ਦਾ ਵੀ ਪ੍ਰਬੰਧ ਕਰਾਂਗੇ ਉਹ ਨਾਲ ਦੀ ਨਾਲ ਜਿਹੜਾ ਸੀਐਮ ਸਾਹਿਬ ਨੇ ਕਿਹਾ ਸੀਗਾ ਕਿ ਅਸੀਂ ਇਸ ਕਾਂਡ ਦੇ ਜਿਹੜੇ ਦੋਸ਼ੀ ਆ ਉਹ ਭਾਵੇਂ ਦਿੱਲੀ ਤੱਕ ਹੋਣ ਉਹਨਾਂ ਸਭ ਨੂੰ ਗ੍ਰਿਫਤਾਰ ਕਰਾਂਗੇ ਔਰ ਮੈਂ ਇਹ ਦੱਸਦਿਆਂ ਮਨ ਮਹਿਸੂਸ ਕਰਦਾ ਹਾਂ ਪ੍ਰੀ ਪੁਲਿਸ ਦੇ ਉੱਤੇ ਤੇ ਅਸੀਂ ਦਿੱਲੀ ਤੱਕ ਪਹੁੰਚ ਗਏ ਦਿੱਲੀ ਤੋਂ ਵੀ ਦੋ ਮੁੱਦਮ ਲੁਧਿਆਣੇ ਤੋਂ ਵੀ ਮੁੱਦਮ ਜਿਹੜੇ ਫੜਿਆ ਹੁਣ ਤੱਕ ਅਸੀਂ 16 ਮੁੱਦਮ ਜਿਹੜੇ ਇਸ ਮਲੇ ਜਿਹੜੇ ਕਾੜ ਲਈ ਦੋਸ਼ੀ ਨੇ ਉਹਨਾਂ ਨੂੰ ਫੜਿਆ ਅਜੇ ਵੀ ਕੁਝ ਲੋਗ ਹੋਰ ਸਾਡੀ ਸਾਨੂੰ ਲੜਿੰਦੇ ਆ ਉਹਨਾਂ ਲਈ ਸਾਡੀ ਪੁਲਿਸ ਜਿਹੜੀ ਕਾਰਵਾਈ ਕਰ ਰਹੀ ਆ ਉਹ ਜਿਹੜਾ ਵੀ ਬੰਦਾ ਇਸ ਕਾੜ ਦੇ ਨਾਲ ਪੰਜਾਬ ਦੇ ਵਿੱਚ ਅਸੀਂ ਜੁੱਧ ਨਸ਼ਿਆਂ ਦੇ ਬਦੌਲਤ ਸ਼ੁਰੂ ਕੀਤਾ ਜਿਹੜਾ ਵੀ ਬੰਦਾ ਨਸ਼ਿਆਂ ਦਾ ਧੰਦਾ ਕਰਦਾ ਹੈ ਨਸ਼ੇ ਵੇਚਦਾ ਚੈ ਉਸ ਮੈਂ ਕਿ ਫੀ ਮੈਂ ਡੁਪਲੀਕੇਟ ਸ਼ਰਾਬ ਹੈ ਸਭ ਦੇ ਖਿਲਾਫ ਕਾਰਵਾਈ ਕਰਾਂਗੇ ਜਿਹੜੇ ਇਹਨਾਂ ਮੌਤਾਂ ਲਈ ਜ਼ਿੰਮੇਵਾਰ ਆ ਤੇ ਜਿਹੜੇ ਇਹੋ ਜੀ ਕਾਰਵਾਈ ਕਰਾਂ ਵੀ ਕੋਉਣ ਵਾਲੇ ਸਮੇਂ ਕੋਈ ਬੰਦਾ ਹਿੰਮਤ ਨਾ ਕਰੇ ਸੋ ਅੱਜ ਆਪਾਂ ਮਤਲਬ ਮੁੱਖ ਮੰਤਰੀ ਸਾਹਿਬ ਨੇ ਮਤਲਬ ਆਪਾਂ ਨੂੰ 22 ਪਰਿਵਾਰਾਂ ਨੂੰ 10-10 ਲੱਖ ਰੁਪਇਆ ਜਿਹੜਾ ਉਹ ਚੈੱਕ ਜਿਹੜੇ ਆ ਉਹਨੇ ਦਿੱਤੇ ਆ ਚਾਰ ਪੰਜ ਪਰਿਵਾਰ ਜਿਹੜੇ ਬਾਕੀ ਰਹਿ ਗਏ ਉਹਨਾਂ ਨੂੰ ਅਸੀਂ ਪਸੋਂ ਜਿਹੜਾ ਉਹਨਾਂ ਦੇ ਘਰੀ ਜਾ ਕੇ ਮੈਂ ਚੈੱਕ ਦੇ ਕੇ ਆਉਂਗਾ ਜਿਹੜੇ ਅਲਾਈ ਵੀ ਨਾ ਉਹਨਾਂ ਨੂੰ ਵੀ ਚੈੱਕ ਜਿਹੜੇ ਅਸੀਂ ਦਿਆਂਗੇ ਸੋ ਮੈਂ ਆਪਣੇ ਮੁੱਖ ਮੰਤਰੀ ਸਾਹਿਬ ਦਾ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਜੋ ਇਸ ਗੁਰੂ ਘਰ ਦੇ ਵਿੱਚ ਇਹਨਾਂ ਪੀੜਤ ਪਰਵਾਰਾਂ ਦੇ ਨਾਲ ਵਾਅਦਾ ਕੀਤਾ ਸੀਗਾ ਉਹ ਪੂਰਾ ਕੀਤਾ ਔਰ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਸ਼ਾਇਦ ਮੈਂ ਆਪਣੀ ਉਮਰ ਦੇ ਵਿੱਚ ਕਦੀ ਵੀ ਇਦਾਂ ਨਹੀਂ ਵੇਖਿਆ ਕਈ ਵਾਰ ਕਦੇ ਪਹਚਾ ਲਾਗੇ ਕਦੀ ਇਦਾਂ ਦੀ ਕੋਈ ਕਾਂਡ ਹੋ ਜਾਂਦਾ ਕੁਝ ਹੋ ਜਾਂਦਾ ਇੱਡੀ ਛੇਤੀ ਨਾ ਕਦੀ ਮੁੱਖ ਮੰਤਰੀ ਆਇਆ ਤੇ ਨਾ ਕੋਈ ਇੱਡੀ ਛੇਤੀ ਸਰ ਕਿਸੇ ਨੂੰ ਜਿਹੜੀ ਮਦਦ ਮਿਲੀ ਹੈ ਇਹ ਮੇਰਾ ਖਿਆਲ ਜਦੋਂ ਦਾ ਦੇਸ਼ ਆਜ਼ਾਦ ਹੋਇਆ ਪਹਿਲੀ ਵਾਰ ਪੰਜਾਬ ਦੇ ਕੇ ਹਜ਼ਮਤ ਪਿਆਰੇ ਮੁੱਖ ਮੰਤਰੀ ਨੇ ਕੀਤਾ ਹੋਊਗਾ ਕਿ 48 ਘੰਟਿਆਂ ਦੇ ਵਿੱਚ ਉਹ ਜੜੇ ਆ 10 10 ਲੱਖ ਦੇ ਚੈੱਕ ਜਿਹੜੇ ਉਹ ਭੇਟ ਤੇ ਜਿਹੜੇ ਮੈਨੂੰ ਦਿੱਤੇ ਆ ਅਗਲੀਆਂ ਵਿੱਚ ਜੋ ਜੋ ਅਨਾਊਂਸਮੈਂਟਾਂ ਉਹਨਾਂ ਨੇ ਕੀਤੀ ਆ ਉਹ ਸਾਰੀਆਂ ਅਨਾਊਂਸਮੈਂਟਾਂ ਅਸੀਂ ਪੂਰੀਆਂ ਕਰਾਂਗੇ ਮੋਕਨਤੀ ਸਾਹਿਬ ਦਾ ਧੰਨਵਾਦ ਕਿ ਸਾਡੇ ਮਾਝੇ ਵਾਲਿਆਂ ਦੀ ਉਹਨਾਂ ਬਾਹ ਫੜੀ ਮਜੀਠੇ ਵਾਲਿਆਂ ਦੀ ਬਾਹ ਫੜੀ ਹੈ ਸਾਡੇ ਮਜੀਠੇ ਵਾਲੇ ਸਾਡੇ ਹਲਕਾ ਚਾਦ ਜੱਗਾ ਜੀ ਉਹ ਵੀ ਲੱਗੇ ਸਾਡੇ ਲੱਗੇ ਸੀ ਚੇਅਰਮੈਨ ਸਾਹਿਬ ਪੁਰਾਣੀ ਇਸ ਪਿੰਡ ਦੇ ਚੇਅਰਮੈਨ ਵੀ ਨੇ ਸਰਪੰਚ ਵੀ ਨੇ ਅਸੀਂ ਸਾਰੇ ਇਸ ਗੱਲ ਤੇ ਲੱਗੇ ਕਿ ਅਸੀਂ ਸਾਰਿਆਂ ਡਟ ਕੇ ਇਹਨਾਂ ਪਰਵਾਹਾਂ ਦੀ ਮਤ ਕਰਦੀਆਂ ਤੇ ਸਾਰਿਆਂ ਨੇ ਡਟ ਕੇ ਦੋਛੀ ਭਾਵੇਂ ਦਿੱਲੀ ਚ ਬੈਠਾ ਕਿਤੇ ਬੈਠਾ ਉਹਨੂੰ ਗ੍ਰਫਤਾਰ ਜਿਹੜਾ ਕਰੋਨਾ ਇਹ ਸੱਦਾ ਫੈਸਲਾ ਇਹਨਾਂ ਦੇ ਇਲਾਜ ਜਿਹੜੇ ਇਲਾਜ ਨਹੀਂ ਉਹ ਸਰਕਾਰੀ ਹਸਪਤਾਲ ਤੋਂ ਫ੍ਰੀ ਨੇ ਬਿਲਕੁਲ ਇਹਨਾਂ ਦਾ ਇਲਾਜ ਫ੍ਰੀ ਆ ਇਲਾਜ ਇਹਨਾਂ ਦਾ ਬਿਲਕੁਲ ਫ੍ਰੀ ਆ ਠੀਕ ਹੈ ਜੀ ਕੋਈ ਇਹਨਾਂ ਨੂੰ ਪੈਸਾ ਨਹੀਂ ਦੇਣਾ ਪੈ ਰਿਹਾ ਨਾ ਕੋਈ ਪੈਸਾ ਦੇਣਾ ਪਊਗਾ ਉਹਦੇ ਇਹਨਾਂ ਨੂੰ 2-2 ਲੱਖ ਰੁਪਈਆ ਜਿਹੜੇ ਇਲਾਜ ਦੀ ਇਹਨੇ ਉਹਨਾਂ ਨੂੰ ਵੀ ਜਿਹੜਾ ਉਹ ਅਸੀਂ ਧਿਆਨ ਕੇ ਕਰੂਗਾ ਸਾਹਿਬ ਜੀ ਜੀ ਉਹਨਾਂ ਨੇ ਪ੍ਰੋਪਰਟੀ ਦਾ ਵੀ ਇਤਹਾਸ ਸਮਾਈ ਜਾਊਗਾ ਬਿਲਕੁਲ ਦੇਖੋ ਅਸੀਂ ਲੱਗੇ ਪਹਿਲਾਂ ਹੀ ਅਸੀਂ ਤਾਂ ਪਹਿਲਾਂ ਆਲਰੇਡੀ ਨੋਟ ਕੀਤਾ ਮਨਸਬ ਨੇ ਨਾ ਉਸ ਕਿਹਾ ਕਿ ਨਸ਼ਾ ਕਿਸੇ ਵੀ ਕਿਸਮ ਦਾ ਹੋਊਗਾ ਜਿਹੜਾ ਵੀ ਬੰਦਾ ਨਸ਼ੇ ਵੇਚਦਾ ਉਹਦੀਆਂ ਪ੍ਰਾਪਰਟੀਆਂ ਵੀ ਜਬਤ ਕਰਾਂਗੇ ਉਹਨਾਂ ਨੂੰ ਜੇਲਾਂ ਦੀ ਸੁਟਾਾਂਗੇ ਬੰਦ ਕਰਾਂਗੇ ਸਭ ਇਹੋ ਜਿਹਾ ਸਜ਼ਾਾਂਵਾਂ ਦਾਂਗੇ ਕਿ ਮੁੜ ਕੇ ਕੋਈ ਬੰਦਾ ਇਦਾਂ ਦੀ ਕਾਰਵਾਈ ਕਰਨ ਦੀ ਹਿੰਮਤ ਨਾ ਕਰੇ ਅੱਛਾ ਇਦਾਂ ਤੇ ਵੀ ਪੀਲਾ ਬੰਦਾ ਚੱਲੂਗਾ ਜੀ ਜਿਨ੍ਹਾਂ ਦੀ ਪ੍ਰਾਪਰਟੀ ਹੈ ਜਿਹੜੇ ਘਰ ਨੇ ਇਹਨਾਂ ਦੇ ਸੱਚੀ ਫਾਹ ਕਹੀ ਜਾਂਦਾ ਨਸ਼ਾ ਵੇਚਾਇਆ ਨਸ਼ਾ ਕੋਈ ਵੀ ਹੈ ਹਰ ਇੱਕ ਤੇ ਪੀਲਾ ਬੰਦਾ ਚੱਲੂਗਾ ਜਿਹਦੀ ਵਾਰੀ-ਵਾਰੀ ਆਈਗੇ ਜਿਹੜੇ ਵੀ ਬੰਦੇ ਦੋਸ਼ੀ ਹੋਣਗੇ ਕਿਉਂ ਨਹੀਂ ਜਲਾਵਾਂਗੇ ਪੀਲਾ ਬੰਦਾ ਜਿੰਨਾਂ ਦੇ ਜੱ ਸਾਡੇ ਸਤਾਈ ਪਰਿਵਾਰ ਜਿਹੜੇ ਬਚਰੇ ਉਹਨਾਂ ਦੇ ਸਿਰ ਦੇ ਸਾਈ ਨਿਕਨੇ ਕਿ ਬੱਚਿਆਂ ਦੇ ਬਾਪ ਚਲੇ ਗਏ ਇਹਨਾਂ ਬੰਦੇ ਦੇ ਖਿਲਾਫ ਹੱਤ ਤਦਾਂ ਦੀ ਕਾਰਵਾਈ ਕਰਾਂਗੇ ਤੁਸੀਂ ਦੇਖੀ ਜਾਓ ਕੀ ਬਣਦਾ ਸਸਾ ਸਾਡੇ 2 ਲੱਖ ਰੁਪਏ ਦੇਣਾ ਤੁਸੀਂ ਟਾਈਮ ਬਾਉਂਡਰੀ ਅੰਦਰ ਕਰੰਟ ਇਹ ਚੱਲਦਾ ਰਿਹਾ ਕੰਮ ਉਹ ਕੌਣ ਜ਼ਿੰਮੇਵਾਰ ਹੁੰਦਾ ਨਹੀਂ ਨਹੀਂ ਦੇਖੋ ਜੋ ਜੋ ਸਾਨੂੰ ਪਤਾ ਲੱਗੀ ਗਿਆ ਅਸੀਂ ਤਿਉਂ ਤਿਉਂ ਸਤਾਈ ਜਿਹੜੀ ਕੜੀ ਗਏ ਹੋਣ ਤਾਂ ਪਹਿਲੀ ਮਾਰਚ ਤੋਂ ਅਸੀਂ ਜੋਧੀ ਸ਼ੁਰੂ ਕੀਤਾ ਨਸ਼ਿਆਂ ਦੇ ਖਿਲਾਫ ਇਸ ਕਰਕੇ ਸਰਦੀ ਜਿਹੜਾ ਵੀ ਕੋਈ ਬੰਦਾ ਹੁਣ ਸਾਡੀ ਦੇਣ ਚਾਹੀ ਜਾਂਦਾ ਅਸੀਂ ਕਿ ਇਹ ਬੰਦੇ ਨੂੰ ਪਹਿਲਾਂ ساری ਤਿਆਰੀ ਕੀਤੀ ਪਹਿਲਾਂ ਸਾਰੇ ਪੰਜਾਬ ਦਾ ਉਹਦੇ ਅੰਦਰ ਕੀ ਆ ਕੀ ਨਹੀਂ ਆ ਹਾਸੀ ਦਾ ਪਤਾ ਕੀਤਾ ਵੀ ਕਿੱਥੇ ਕਿੱਥੇ ਕੀ ਆ ਉਸ ਹਿਸਾਬ ਨਾਲ ਹੁਣ ਅਸੀਂ ਐਕਸ਼ਨ ਦੇ ਬੂਰ ਚ ਉਹ ਸਾਬ ਨਾਲ ਸੀ ਐਕਸ਼ਨ ਕਰ ਰਹੇ ਹੋ ਐਕਸ਼ਨ ਉਹ ਜੀ ਸਰ ਆਖਰੀ ਇੱਕ ਆਖਰੀ ਸਵਾਲ ਹੈ ਮਸਲਾ ਕੋਲੰਬੀਆ ਦੇ ਵਿੱਚ ਨਾ ਪੰਜ ਪੰਜਾਬੀ ਨੌਜਵਾਨ ਫਸੇ ਹੋਏ ਨੇ ਤੁਹਾਡੇ ਤੱਕ ਉਹਨਾਂ ਨੇ ਗੁਹਾਰ ਲਗਾਈ ਹੈ ਵੀਡੀਓ ਵਾਇਰਲ ਹੋਈ ਹੈ ਕਿ ਸਾਨੂੰ ਇਥੋਂ ਕੱਟਿਆ ਜਾਵੇ 20000 ਡਾਲਰ ਲੈ ਕੇ ਬੰਕੀ ਲਗਾਸੀ ਹੋਏ ਨੇ ਮੈਂ ਪਹਿਲਾਂ ਤੇ ਤੁਹਾਡੇ ਤੋਂ ਚਲੋ ਇਹ ਸਬਜੈਕਟ ਦੂਜਾ ਇੱਕ ਮਿੰਟ ਦੇ ਬਾਅਦ ਕਹਿ ਦਿੰਦਾ ਜੀ ਪਹਿਲਾਂ ਤਾਂ ਮੈਂ ਪੰਜਾਬੀਆਂ ਨੂੰ ਬੇਨਤੀ ਕਰੂੰਗਾ ਮੈਂ ਪਹਿਲਾਂ ਵੀ ਕਰਦਾ ਕਿ ਗੈਰ ਕਾਨੂੰਨੀ ਢੰਗ ਦੇ ਨਾਲ ਕੇ ਮੁਲਕ ਜਾਣਾ ਬਿਲਕੁਲ ਗਲਤ ਆ ਕਿਉਂਕਿ ਤੇ ਕਿਹ ਤੇ ਪੰਧਾ ਟੱਪਣੀਆਂ ਸੁਬੰਧਰ ਤਰਨੇ ਇਹ ਬਹੁਤ ਮਾੜੀ ਗੱਲ ਹੈ ਪਰ ਉਹਨਾਂ ਦੀ ਵੀਡੀਓ ਮਿਲ ਗਈ ਹੈ ਮੈਂ ਵਿਦੇਸ਼ ਮੰਤਰੀ ਵਿਦੇਸ਼ ਮੰਤਲਾਲੇ ਦੇ ਸੰਪਰਕ 'ਚ ਹோம் ਮਿਨਿਸਟਰੀ ਨਾਲ ਸੰਬੰਧ ਕੀਤਾ ਕਿ ਇਹਨਾਂ ਬੱਚਿਆਂ ਦਾ ਪਤਾ ਕਰੋ ਅਸੀਂ ਮਦਦ ਕਰਾਂਗੇ ਸਾਡੀ ਕੋਸ਼ਿਸ਼ ਹੋਊਗੀ ਕਿ ਜਿਹੜੇ ਪੰਜੇ ਬੱਚੇ ਫਸੇ ਆ ਇਹਨਾਂ ਨੂੰ ਜਿੰਦੇ ਜੀ ਵਾਪਸ ਜਿਹੜਾ ਭਾਤ ਲੈਣ